ਦਰਗਾਹ ਸੈਯਦ ਬਾਬਾ ਪੀਰ ਗਾਜ਼ੀ, ਪਿੰਡ ਗੰਭੋਵਾਲ, ਨੇੜੇ ਦਸੂਹਾ ਵਿਖੇ ਮਿਤੀ ਇੱਕ ਜੂਨ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸਤਾਰ੍ਹਵਾਂ ਸੱਭਿਆਚਾਰਕ ਮੇਲਾ ਕਰਵਾਇਆ ਗਿਆ। ਆਓ ਦੇਖਦੇ ਹਾਂ ਇਸ ਮੇਲੇ ਦੀਆਂ ਕਵਰੇਜ ਕੀਤੀਆਂ ਕੁੱਲੀਆਂ ਵਾਲੇ ਵੱਲੋਂ ਲਾਈਵ ਤਸਵੀਰਾਂ। ਸਾਡਾ News Today YouTube channel subscribe ਜ਼ਰੂਰ ਕਰੋ ਜੀ। ਦਸੂਹਾ ਤੋਂ ਜਸਵੀਰ ਕੁੱਲੀਆਂ ਵਾਲਾ।
ਸਾਨਾ ਰਾਜ ਇੰਦਰ ਜੀ, ਗੁਰਮੁਖ ਦਵਾਬੀਆ ਜੀ, ਪ੍ਰੀਤ, ਗੁਰਪ੍ਰੀਤ, ਨਿਕ ਨਿਸ਼ੂ ਜੀ ਔਰ ਕੁਲਦੀਪ ਰਸੀਲਾ ਜੀ, ਜੋ ਕਿ ਇੰਟਰਨੈਸ਼ਨਲ ਫਨਕਾਰ ਨੇ, ਔਰ ਖੁਸ਼ਦੀਪ ਖੁਸ਼ੀ ਜੀ। ਇਹਨਾਂ ਸਾਰਿਆਂ ਨੂੰ ਤੁਸੀਂ ਸੁਣਨਾ ਹੈ। ਆਓ ਪਹਿਲਾਂ ਗੇਮਿੰਗ ਕਰੀਏ, ਉਸ ਤੋਂ ਬਾਅਦ ਸਰਕਾਰ। ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਨੇ, ਸਾਰਿਆਂ ਦਾ ਇੱਥੇ ਪਹੁੰਚਣ ਦੇ ਲਈ ਸਵਾਗਤ ਹੈ। ਜੀ ਆਇਆਂ ਨੂੰ, welcome ਹੈ। ਗਲੀ ਦਾ ਤੁਸੀਂ ਦਿਖਾ ਦਿੱਤਾ, ਡਿੱਗੇ ਹੋਏ ਤਿਫਲਾਂ ਨੂੰ ਵੀ।
ਵਿਚਾਰ ਵੰਡ ਲੈਂਦਾ। ਝਾੜ ਦੇ ਦੋ ਦਿਨ ਹੜ੍ਹ ਹੰਝੂਆਂ ਦਾ ਰੋੜ੍ਹ ਕੇ, ਕਰਾਂ ਅਰਦਾਸ ਉਹਨਾਂ ਲਈ ਮੈਂ ਹੱਥ ਜੋੜ ਕੇ।
ਬਾਲ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਬੜਾ ਸ਼ੁਕਰਗੁਜ਼ਾਰ ਹਾਂ। ਸਾਰਿਆਂ ਵੱਲੋਂ ਬੜਾ ਪਿਆਰ ਮਿਲ ਰਿਹਾ। ਠੀਕ ਹੈ, ਰਹੀਮ ਰਾਜ ਪਰਵਾਨਾ ਸਾਹਿਬ, ਸਾਡਾ ਵੀਰ ਪ੍ਰਧਾਨ ਦਵਿੰਦਰ ਚਲਾਨ। ਚੱਲਦੇ ਰਹਿਣਾ, ਜਿਸ ਦਿਨ ਮੁੱਕਣੀ ਹੈ ਆਪਣੇ ਆਪ ਮੁੱਕ ਜਾਣੀ ਹੈ, ਨਾ ਕਿਸੇ ਨੇ ਮੁਕਾਉਣੀ ਹੈ, ਨਾ ਕਿਸੇ ਕੋਲ ਇਖਤਿਆਰ ਹੈ, ਸਿਰਫ ਇਖਤਿਆਰ ਉਹਨੂੰ, ਉਸ ਵੱਡੇ ਪਰਮਾਤਮਾ ਨੂੰ, ਉਸ ਵਾਹਿਗੁਰੂ ਨੂੰ, ਉਸ ਅੱਲਾਹ ਨੂੰ, ਉਸ ਤਾਲਾ ਨੂੰ।
ਨਿਤ ਸੀਸ ਝੁਕਾਉਂਦੇ ਲੱਖਾਂ। ਸਲਾਮ ਲੱਖ ਵਾਰੀ, ਪੀਰਾਂ ਤੇਰੇ ਰੋਜ਼ੇ ਨੂੰ ਸਲਾਮ ਲੱਖ ਵਾਰੀ, ਸੁਬਹ ਲੱਖ ਵਾਰੀ ਅਤੇ ਸ਼ਾਮ ਲੱਖ ਵਾਰੀ। ਬਣ ਕੇ ਮਨਾ ਸਾਰੀ ਦੁਨੀਆ ਏ ਤਾਰੀ, ਪੀਰਾਂ ਤੇਰੇ, ਸਾਈਆਂ ਤੇਰੇ, ਪੀਰਾਂ ਤੇਰੇ ਰੋਜ਼ੇ ਨੂੰ ਸਲਾਮ ਲੱਖ ਵਾਰੀ, ਪੀਰਾਂ ਤੇਰੇ ਰੋਜ਼ੇ ਨੂੰ ਸਲਾਮ ਲੱਖ ਵਾਰੀ।
ਕਰਨਾ ਪਿਆਰਾ ਤੂੰ ਪਿਆਰਾ ਤੇਰੇ ਦਰ ਤੋਂ। ਉਹ ਕਦ ਨਾਲੇ ਜੀ ਦੀ ਤੇਰੇ ਨਾਲ ਯਾਰੀ। ਸਾਡੇ ਉਸਤਾਦ ਜੀ ਸੁਖਜੀਤ ਚਾਂਸਾ ਵਾਲਾ ਜੀ, ਜਿਨ੍ਹਾਂ ਦਾ ਲਿਖਿਆ ਹੋਇਆ ਸਲਾਮ ਜੀ ਨੇ ਕੀਤਾ, ਸਲਾਮ ਜੀ ਨੇ ਕੀਤਾ, ਸਲਾਮ ਜੀ ਨੇ ਕੀਤਾ। ਤੇਰੇ ਨਾਥਾਂ ਦੇ ਵਿੱਚੋਂ ਜਾ ਕੀਤਾ, ਨਾਮ ਜੀ ਨੇ ਕੀਤਾ, ਤੇਰੇ ਨਾਥਾਂ ਦੇ ਵਿੱਚੋਂ ਜਾਮ ਜੀ ਨੇ ਕੀਤਾ, ਨਾਮ ਜੀ ਨੇ ਕੀਤਾ। ਉਹ ਕਦ ਨਾਲੇ ਜੀ ਦੀ ਤੇਰੇ ਨਾਲ ਯਾਰੀ। ਇੱਕ ਵਾਰੀ ਸਰਕਾਰਾਂ ਦੇ ਨਾਮ ਦੇ ਤਾੜੀ ਵੀ। ਤੇਰੇ ਨਾਲ ਯਾਰੀ, ਪੀਰਾ ਤੇਰੇ ਰੋਜ਼ੇ ਨੂੰ ਸਲਾਮ ਲੱਖ ਵਾਰੀ। ਪੀਰਾ ਤੇਰੇ ਰੋਜ਼ੇ ਨੂੰ ਸਲਾਮ ਲੱਖ। ਤੇਰੇ ਨਾਮ ਬਾਝੋਂ, ਤੇਰੇ ਨਾਮ ਬਾਝੋਂ ਕੋਈ ਬਾਤ ਨਾ ਪਿਆਰੀ, ਪੀਰਾ ਤੇਰੇ ਰੋਜ਼ੇ ਨੂੰ ਸਲਾਮ ਲੱਖ ਵਾਰੀ।
ਦੀ ਮਿੱਟੀ 'ਚ ਪੈਦਾ ਹੋਇਆ ਫਨਕਾਰ ਗੁਰਮੁਖ ਦੁਆਬੀ ਜੀ ਸਾਡੇ ਦਰਮਿਆਨ ਬੈਠੇ ਨੇ। ਇਸ ਤੋਂ ਬਾਅਦ ਉਹਨਾਂ ਨੂੰ ਵੀ ਸਮਾਂ ਦਿੱਤਾ ਜਾਵੇਗਾ ਪ੍ਰਬੰਧਕਾਂ ਵੱਲੋਂ। ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਜੈਕਾਰਾ।
ਇਸ ਤੇ ਮੇਰੇ ਸਾਈਆਂ।
ਮੈਂ ਪਹਿਲਾਂ ਕਹਿ ਚੁੱਕਿਆ ਕਿ ਇਹ ਸਾਡੇ ਘਰ ਦਾ ਮੇਲਾ, ਅਸੀਂ ਸਾਰੇ ਇਸ ਪਰਿਵਾਰ ਦੇ ਮੈਂਬਰ। ਸੋ ਇੱਕ ਤਾੜੀ ਜ਼ੋਰਦਾਰ ਸੰਗਤ ਵੱਲੋਂ ਹੋਣੀ ਚਾਹੀਦੀ ਹੈ। ਜ਼ੋਰਦਾਰ ਤਾੜੀ ਲਾਓ। ਸ਼੍ਰੀਮਾਨ ਸ਼੍ਰੀ ਅਰੁਣ ਡੋਗਰਾ ਸਾਹਿਬ, ਜਿਹੜੇ ਜਿਹੜੇ ਬਾਬਾ ਰਾਮਦੇਵ ਨੂੰ ਫੋਲੋ ਕਰਦੇ ਆ, ਉਹ ਤਾੜੀ ਲਾਉਣਗੇ ਜ਼ਰੂਰ ਉਸ ਵੇਲੇ ਤਾੜੀ। ਔਰ ਇਸ ਤੋਂ ਬਾਅਦ
ਸਾਡੇ ਐਕਸ ਐਮਐਲਏ ਸਾਹਿਬ ਅਰੁਣ ਡੋਗਰਾ ਜੀ।
ਜਿਹੜਾ ਇਹ ਸੂਫੀ ਅਤੇ ਸੱਭਿਆਚਾਰਕ ਮੇਲਾ ਬਾਬਾ ਪੀਰ ਗਾਜ਼ੀ ਦੇ ਦਰਬਾਰ 'ਚ ਹੋ ਰਿਹਾ ਹੈ, ਬੜੀ ਖੁਸ਼ੀ ਦੀ ਗੱਲ ਹੈ। ਇੱਦਾਂ ਦੇ ਜਿਹੜੇ ਮੇਲੇ ਹੈ, ਇਹ ਸਮਾਜ ਇੱਕ ਵਧੀਆ ਸਾਂਝ ਬਣਾਉਂਦੇ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਅਤੇ ਪ੍ਰਬੰਧਕ ਕਮੇਟੀ ਨੂੰ ਇਸ ਮੇਲੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਕਰੇ ਚਾਕੀ ਜੇ ਫਸੀ ਤੇਰੀ ਵਾਰ ਮੈਂ ਪਿੰਡ ਤੇਰੇ ਸੋਹਣੀਏ, ਤੇਰੀ ਵਾਰ ਮੈਂ ਪਿੰਡ ਤੇਰੇ ਸੋਹਣੀਏ, ਤੇਰੀ ਵਾਰ ਮੈਂ ਪਿੰਡ ਤੇਰੇ ਸੋਹਣੀਏ ਚਾਕੀ ਤੇ ਫਸੀ।
ਹੁੰਦੀਆਂ ਉਹ ਗੱਲ ਕੀਤੀਆਂ ਸੀ, ਪਰ ਬਾਈ ਕਹਿੰਦਾ ਸੀ ਆਪਾਂ ਹਾਜ਼ਰੀ ਲਵਾਉਣੀ ਤੇ ਲਵਾਉਣੀ ਹੈ।
ਭਾਜੀ ਦਾ ਬਿਜ਼ਨਸ ਹੀ ਏਡਾ ਵੱਡਾ ਆ, ਕਾਰੋਬਾਰ ਹੀ ਏਡਾ ਵੱਡਾ। ਭਾਜੀ ਕਹਿੰਦੇ ਨਿਸ਼ੂ ਮੈਂ ਮੈਂ ਧੱਕੇ ਨਾਲ ਪੈਸੇ ਪਾਤੇ ਇਹਨਾਂ ਨੂੰ, ਕਹਿੰਦੇ ਜੇ ਤੂੰ ਇਹ ਕੰਮ ਨਾ ਕਰਦਾ ਨਾ ਤੇ ਮੈਂ ਸ਼ਾਇਦ ਨਾ ਹੀ ਆਉਂਦਾ। ਪੈਸਿਆਂ ਦੀ ਗੱਲ ਵੀ ਨਹੀਂ ਸੀ, ਨਾ ਬੰਦਾ ਮੰਗਣ ਜੋਗਾ ਤੇ ਨਾ ਰੱਖਣ ਜੋਗਾ। ਤੇ ਧੰਨਵਾਦ ਆ ਮੇਰੇ ਭਰਾ ਦਾ। ਗੱਲ ਪੈਸਿਆਂ ਤਾਂ ਕੁਛ ਵੀ ਨਹੀਂ ਹੁੰਦੀ ਨਹੀਂ ਸੀ, ਤੇਰਾ ਪਿਆਰ ਹੀ ਇੰਨਾ ਕਿ ਬਸ ਵੀ ਆਪਾਂ ਆਉਣਾ ਸੀ ਤੇ ਆਉਣਾ ਸੀ। ਹੁਣ ਸਾਰੇ ਗਾਡਰ ਯਾਰ ਮੇਰੇ, ਆ ਜਾਓ ਨਾਲ ਨਾਲ ਆਹ ਸਨਮਾਨ। ਠੀਕ ਆ ਜੀ, ਆ ਜਾ ਚਮਕੀ ਬਾ ਚਮਕੀਲੇ ਵਾਲਾ ਪਹਿਲਾ ਕੰਮ ਮਿਲਦੀਆਂ ਨੇ। ਗੱਡੀ ਵਿੱਚ ਲੱਕੜੀਆਂ ਖੜੀ ਕਰੀਏ, ਤੰਗ ਫੁੱਟ ਫੁੱਟ ਦੀ ਰੱਖੀ ਆ ਖੜ ਕੇ, ਗੱਡੀ ਵਿੱਚ ਬਾਈ ਚਮਕੀਲਾ ਖੜ ਕੇ, ਤੱਕਦੀਆਂ ਅੰਨਣਾ ਵਿੱਚ ਖੜ ਕੇ, ਵੇਖਦੀਆਂ ਰਾਹ ਵਿੱਚ ਖੜ ਖੜ ਕੇ, ਜਿੱਤਨਾ ਦੀ ਸੁੱਤ ਵਾਂਗੂ ਲੜਦੀ, ਉਹਨਾਂ ਨੇ ਲੈ ਦੇ ਰੱਖਿਆ, ਉਹਨਾਂ ਨੇ ਰੱਖਿਆ, ਉਹਨਾਂ ਨੇ ਰੱਖਿਆ।
ਐਸੋਸੀਏਸ਼ਨ ਦਾ ਪ੍ਰਧਾਨ ਵੀ ਹੈ ਦਸੂਹੇ ਦਾ, ਉਹਨਾਂ ਦਾ ਸਨਮਾਨ ਤੇ ਸ਼ੰਕਰ ਸਾਡਾ ਦੋਸਤ, ਉਹਦਾ ਸਨਮਾਨ ਅਸੀਂ ਭਾਜੀ ਦਾ ਨ- ਨਹੀਂ।
ਸੋ ਇੱਕ ਵਾਰ ਫੇਰ ਤੋਂ ਸਪੈਸ਼ਲੀ thanks ਆ ਦੀ ਰੂਹ ਦੀ ਖੁਰਾਕ ਤੁਹਾਡੀਆਂ ਜ਼ੋਰਦਾਰ ਤਾੜੀਆਂ ਵਿਚਕਾਰ ਸਟੇਜ ਤੋਂ ਵੱਧਦੇ ਕਦਮਾਂ ਕੁਲਦੀਪ ਰਸੀਲਾ।
बंदे को खुदा मत समझो, बंदा खुदा नहीं, लेकिन बंदा खुदा के नूर से जुदा नहीं। कि बंदे को खुदा मत समझो, बंदा खुदा नहीं, बंदे को खुदा मत समझो, बंदा खुदा नहीं, लेकिन बंदा खुदा के नूर से जुदा नहीं। आदमी क्या देता है, आदमी तो बुत बहाना है, जो भी देता है वो मेरा साईं देता है। जब वो देता है तो ढेरों के ढेर देता है, जब वो देता है तो ढेरों के ढेर देता है, लेने पे आ जाए तो चमड़ी भी उधेड़ लेता है। दाता जी मेरी बिगड़ी बना दे, मौला वे मेरी बिगड़ी बना दे, दाता जी मेरी बिगड़ी बना दे, मौला वे मेरी बिगड़ी बना दे, दाता जी मेरी बिगड़ी बना दे, मौला वे मेरी बिगड़ी बना दे, ਮੇਰੀ ਬੇੜੀ ਬੰਨ ਲਾ ਦੇ, ਮੇਰੀ ਬਿਗੜੀ ਬਣਾ ਦੇ, ਦਾਤਾ ਜੀ ਮੇਰੀ ਬਿਗੜੀ ਬਣਾ ਦੇ। ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈਦਾ, ਹੋ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈਦਾ,
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈਦਾ।
ਤੂੰ ਕੀ ਜਾਣੇ ਭੇਦ ਮੇਰੇ, ਤੂੰ ਕੀ ਜਾਣੇ ਭੇਦ ਮੇਰੇ ਮੌਲਾ ਦੀ ਖੁਦਾਈ ਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈਦਾ, ਹੋ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈਦਾ। ਪਾਰਾਂ ਦਾ ਹੋ ਨਿਕਲ ਗਵਾਲਾ ਜਾਂਦਾ ਫਟੇ ਸ਼ਾਹੂਕਾਰਾਂ ਦਾ, ਸਾਧ ਸਾਧੂਆਂ ਦੇ ਨਾਲ ਕਦੇ, ਸਾਧੂਆਂ ਦੇ ਨਾਲ ਕਦੇ ਮੱਥਾ ਨਹੀਂ ਲਾਈਦਾ।
ਕਿਸੇ ਦੀ ਗਰੀਬੀ ਦਾ
ਨਹੀਂ ਬਣਾਈਦਾ, ਉਹ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈਦਾ, ਉਹ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈਦਾ। ਲੇਖਾਂ ਦੇ ਮਾਰਿਆਂ ਨੂੰ, ਲੇਖਾਂ ਦੇ ਮਾਰਿਆਂ ਨੂੰ ਬਹੁਤਾ ਨਹੀਂ ਲਾਈਦਾ, ਉਹ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈਦਾ, ਉਹ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈਦਾ। ਅੱਧ ਨਾਲ ਬੋਲੇ ਮੂੰਹ ਤੂੰ ਨੀ ਕਰਦੀ ਖਾਣ ਹੂੰ, ਨੱਕ ਥੱਲੇ ਨੀ ਲਾਉਂਦੀ ਕਿਸੇ, ਨੱਕ ਥੱਲੇ ਨੀ ਲਾਉਂਦੀ ਕਿਸੇ। ਬੈਠੀ ਸ਼ਰਬਾਨੋ ਨੀ ਸ਼ਰ ਨੀ ਸ਼ਰ ਨੀ ਸ਼ਰਾ ਚਲਾਉਂਦੀ ਆਂ, ਤੂੰ ਖਾਂਦੀ ਪੀਂਦੀ ਭਾਨੋ ਸ਼ਰਾ ਚਲਾਉਂਦੀ ਆਂ, ਖਾਂਦੀ ਪੀਂਦੀ ਭਾਨੋ ਸ਼ਰਾ ਚਲਾਉਂਦੀ ਆਂ, ਤੂੰ ਖਾਂਦੀ ਪੀਂਦੀ ਭਾਨੋ।
ਮੂੰਹ ਨੀ ਬੋਲਦਾ ਇਹ ਬਿਨਾਂ ਗਾਲ ਤੋਂ ਤੂੰ ਨੀ ਬੋਲਦਾ, ਚੁੱਪ ਕਰ ਹੁੰਦਾ। ਮੂੰਹ ਨੀ ਬੋਲਦਾ ਬਿਨਾਂ ਗਾਲ ਤੋਂ ਤੂੰ ਨੀ ਬੋਲਦਾ। ਝੱਟੂ ਪਾਉਣੋਂ ਡਰ ਜਾਂਦੀ ਮੈਂ, ਝੱਟੂ ਪਾਉਣੋਂ ਡਰ ਜਾਂਦੀ ਮੈਂ, ਰੱਖਦੀ ਲਾਜ ਕਬੱਡੀ। ਰੋ ਦੂਆ, ਰੋ ਦੂਆ, ਰੋ ਦੂਆ, ਰੋ ਦਿੱਤੀ ਇਹ ਗੱਗੂ ਵਰਗੀ ਜੱਟੀ, ਰੋ ਦੂਆ ਰੋ ਦਿੱਤੀ ਇਹ ਗੱਗੂ ਵਰਗੀ ਜੱਟੀ, ਰੋ ਦੂਆ ਰੋ ਦਿੱਤੀ ਇਹ ਗਲਗਲ ਵਰਗੀ ਜੱਟੀ। ਮੈਂ ਆਟਾ ਰਹਿੰਦਾ ਦਾਰੂ ਦੇ ਨਾਲ ਟਿਕਿਆ ਰਹਿੰਦਾ, ਖੋਰੇ ਕਿਤੇ ਟਿਕਿਆ ਰਹਿੰਦਾ। ਫਿਰ ਵੀ ਉੱਚੀ ਨੀਵੀਂ ਸੁਣ ਕੇ, ਫਿਰ ਵੀ ਉੱਚੀ ਨੀਵੀਂ ਸੁਣ ਕੇ ਜਾਂਦੀਆਂ ਚ ਕਬੱਡੀ। ਰੋ ਦੂਆ, ਰੋ ਦੂਆ, ਰੋ ਦੂਆ, ਰੋ ਦਿੱਤੀ ਇਹ ਕੱਕਰ ਵਰਗੀ ਜੱਟੀ, ਰੋ ਦੂਆ ਰੋ ਦਿੱਤੀ ਇਹ ਕੱਕਰ ਵਰਗੀ ਜੱਟੀ ਵੇ।
ਸੋਹਣਾ ਮੁਖੜਾ ਵਿਖਾ ਜਾ, ਮੁਖੜਾ ਵਿਖਾ ਜਾ, ਅੱਜ ਇਕੱਠੇ ਹੋ ਕੇ ਆ ਜਾ। ਸੋਹਣਾ ਮੁਖੜਾ ਵਿਖਾ ਜਾ, ਅੱਜ ਇਕੱਠੇ ਹੋ ਕੇ ਆ ਜਾ। ਸੋਹਣਾ ਮੁਖੜਾ ਵਿਖਾ ਜਾ। ਤੇਰੀ ਨੀਆਂ ਬਾਹਾਂ ਨੀ ਤੂੰ ਹੀਰ ਕਰੇ, ਨੀਆਂ ਬਾਹਾਂ ਨੀ ਤੂੰ ਹੀਰ ਕਰੇ, ਅੱਜ ਕੌਣ ਲੜੂ? ਅੱਜ ਇਕੱਠੇ ਹੋ ਕੇ ਆ ਜਾ, ਅੱਜ ਇਕੱਠੇ ਹੋ ਕੇ ਆ।
ਡਾਕਟਰ ਸਤਪਾਲ ਵੇਰਸਾ, ਮੈਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰਗਾ, ਉਹਨਾਂ ਦਾ ਵੀ ਇੱਥੇ welcome ਹੈ। ਕੁਲਦੀਪ ਰਸੀਲਾ ਜੀ, ਮੈਡਮ ਖੁਸ਼ਦੀਪ ਖੁਸ਼ੀ ਜੀ, ਜਿਨ੍ਹਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ ਪ੍ਰਬੰਧਕ ਕਮੇਟੀ ਵੱਲੋਂ।
ਮੁਅੱਜ਼ਜ਼ ਹਾਜ਼ਰੀਨ, ਪੀਰ ਬਾਬਾ ਗਾਜ਼ੀ ਸ਼ਾਹ ਦੇ ਦਰਬਾਰ ਤੇ ਇਕੱਠੀ ਹੋਈ ਸਮੂਹ ਸੰਗਤ, ਉਹਨਾਂ ਦੇ ਉਰਸ ਦੀਆਂ, ਮੇਲੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਸੋ ਧੰਨਵਾਦੀ ਹਾਂ ਮੇਲਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਕਮੇਟੀ ਦੇ ਮੈਂਬਰ ਨੇ, ਨਗਰ ਪੰਚਾਇਤ, ਸਾਰਿਆਂ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਨਿਸ਼ੂ ਜੀ ਜਿਹੜੇ ਹਰ ਸਾਲ ਇਹ ਮੇਲਾ ਕਰਾਉਂਦੇ ਨੇ, ਮੇਲਾ ਕਰਾਉਣਾ ਇੱਕ ਬਹੁਤ ਵੱਡੇ ਉੱਦਮ ਦੀ ਗੱਲ ਹੈ, ਬੜੇ ਪ੍ਰਬੰਧ ਕਰਨੇ ਪੈਂਦੇ ਨੇ, ਵਧਾਈ ਦੇ ਪਾਤਰ ਨੇ। ਇਸੇ ਤਰ੍ਹਾਂ ਹੀ ਹਰੇਕ ਸਾਲ ਬਾਬਾ ਪੀਰ ਗਾਜ਼ੀ ਦੀ ਜਗ੍ਹਾ ਤੇ ਇਹ ਮੇਲੇ ਲਗਾਉਂਦੇ ਰਹਿਣ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖਣ। ਧੰਨਵਾਦ।
ਬਹੁਤ ਬਹੁਤ ਮੁਬਾਰਕਾਂ ਪੀਰ ਬਾਬਾ ਗਾਜੀ ਜੀ ਦੀ ਮੁਕੱਦਸ ਦਰਗਾਹ ਤੇ ਸਾਰੀ ਇਕੱਤਰ ਹੋਈ ਸਾਧ ਸੰਗਤ ਜੀਓ। ਮੇਲਾ ਸਤਾਰਵਾਂ ਤਰੱਕੀਆਂ ਕਰ ਰਿਹਾ, ਅੱਗੇ ਨਾਲੋਂ ਡੇ ਬਾਈ ਡੇ ਬਹੁਤ ਤਰੱਕੀ ਹੋ ਰਹੀ ਆ, ਸੰਗਤ ਬਹੁਤ ਜ਼ਿਆਦਾ ਵੱਧ ਰਹੀ ਆ। ਬਹੁਤ ਅੱਛੇ ਫਨਕਾਰ ਤੁਹਾਡੀ ਹਾਜ਼ਰੀ ਲਾ ਕੇ ਗਏ ਨੇ, ਕਾਫੀ ਹੋਰ ਫਨਕਾਰ ਨੇ ਜਿਨ੍ਹਾਂ ਨੇ ਤੁਹਾਡੇ ਰੂਬਰੂ ਹੋਣਾ ਆ। ਤੇ ਮੇਲੇ ਵਿੱਚ ਸਾਰੀਆਂ ਮਹਿਨਾਜ਼ ਸ਼ਖਸੀਅਤਾਂ ਦਾ ਮੇਰੇ ਵੱਲੋਂ, ਸੁਖਜੀਤ ਝਾਂਸਾ ਵਾਲੇ ਭਰਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ। ਨਿਸ਼ੂ ਜੀ ਨੂੰ, ਇਹਨਾਂ ਦੀ ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਮੇਲੇ ਕਰਵਾਉਣੇ ਹਾਥੀ ਬੂਹੇ ਬੰਨ੍ਹਣ ਵਾਲਾ ਕੰਮ ਹੁੰਦਾ। ਤੇ ਸਾਊਂਡ ਬਹੁਤ ਅੱਛੀ ਆ, ਮਿਊਜ਼ੀਸ਼ੀਅਨ ਸਾਹਿਬਾਨ ਤੁਹਾਡੀ ਸੇਵਾ ਕਰ ਰਹੇ ਆ, ਸਾਰਿਆਂ ਦਾ ਧੰਨਵਾਦ। ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ, ਬਹੁਤ ਬਹੁਤ ਮੁਬਾਰਕਾਂ, ਧੰਨਵਾਦ। Thank you Nishu ji.
ਕਰਦੀ ਗਮ ਉਹਦੇ ਕੋਲ ਰਹਿਣਗੇ, ਦੂਰ ਕਰਦੀ ਗਮ ਉਹਦੇ ਕੋਲ ਰਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, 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 ਜੋ ਅਲੀ ਅਲੀ ਕਹਿਣਗੇ। ਅਲੀ ਅਲੀ ਕਰਕੇ ਮੈਂ ਕਿਸ਼ਤੀ ਬਣਾਈ ਏ, ਡੁੱਬਦੀ ਨੀ ਬਾਜ ਭਾਵੇਂ ਸਾਰੀ ਖੁਦਾਈ ਏ। ਅਲੀ ਅਲੀ ਕਰਕੇ ਮੈਂ ਕਿਸ਼ਤੀ ਬਣਾਈ ਏ, ਡੁੱਬਦੀ ਨੀ ਬਾਜ ਭਾਵੇਂ ਸਾਰੀ ਖੁਦਾਈ ਏ। ਪਰ ਕਿਸ਼ਤੀ 'ਚ ਉਹੀ ਬੰਦੇ ਬਹਿਣਗੇ, ਪਰ ਕਿਸ਼ਤੀ 'ਚ ਉਹੀ ਬੰਦੇ ਬਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, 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 ਜੋ ਅਲੀ ਅਲੀ ਕਹਿਣਗੇ।
ਅਲੀ ਕਰ ਬਣ ਗਏ ਸੁਲੇਮਾਨੇ, ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ। ਅਲੀ ਅਲੀ ਕਰ ਬਣ ਗਏ ਸੁਲੇਮਾਨੇ, ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ। ਪਰ ਜਨਤਾ ਦੇ ਉਹੀ ਬੰਦੇ ਲੈਣਗੇ, ਪਰ ਜਨਤਾ ਦੇ ਉਹੀ ਬੰਦੇ ਲੈਣਗੇ, ਪਰ ਜਨਤਾ ਦੇ ਉਹੀ ਬੰਦੇ ਲੈਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਅਲੀ। ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ। ਉਹ ਜਦੋਂ ਤੱਕਿਆ ਮੈਂ ਤੈਨੂੰ ਪੀਰ ਗਾਜ਼ੀ, ਉਦੋਂ ਦਾ ਮੇਰਾ ਹੱਜ ਹੋ ਗਿਆ। ਉਦੋਂ ਦਾ ਮੇਰਾ ਹੱਜ ਹੋ ਗਿਆ। ਤੇਰੇ ਆਣ ਕੇ ਦੁਆਰੇ ਪੰਜ ਪੀਰਾ, ਜੀਣੇ ਦਾ ਮੈਨੂੰ ਚੱਜ ਹੋ ਗਿਆ। ਉਦੋਂ ਦਾ ਮੇਰਾ ਹੱਜ ਹੋ ਗਿਆ। ਤੇਰੇ ਨਾਲ ਜਦੋਂ ਦਾ ਮੈਂ ਪਿਆਰ ਗੂੜ੍ਹਾ ਪਾ ਲਿਆ, ਮੈਨੂੰ ਤੂੰ ਨਿਮਾਣੇ ਨੂੰ ਹੈ ਗਲ ਨਾਲ ਲਾ ਲਿਆ। ਦੀਪ ਪਾ ਕੇ ਤੇ ਆਸ ਮੇਰੀ ਬੁਝ ਗਈ, ਤੇ ਅੱਖੀਆਂ ਦਾ ਰੱਜ ਹੋ ਗਿਆ, ਤੇ ਅੱਖੀਆਂ ਦਾ ਰੱਜ ਹੋ ਗਿਆ।
ਜੱਗ ਤੇ ਮਾਂ ਮੋਈ ਜੱਗ ਸੁੰਨਾ, ਹੋ ਮਾਂ ਬਿਨਾ ਬੇਅਰਥਾ ਬਚਪਨ ਓ ਦੁਨੀਆ ਵਾਲਿਓ। ਹੋ ਜਿਵੇਂ ਫੁੱਲ ਕੋਈ ਮਹਿਕ ਬਿਹੁਨਾ। ਜਨਮ ਮਾਂ ਮੁੱਕ ਗਈ ਕੀ ਤਕਦੀਰ ਰਚੀ, ਤੇਰਾ ਦੇ ਸੰਜੀਵ ਪੱਲੇ ਤਸਵੀਰ ਬਚੀ,
ਮੇਰਾ ਦੇ ਸੰਜੀਵ ਪੱਲੇ ਤਸਵੀਰ ਬਚੀ, ਮੇਰਾ ਦੇ ਸੰਜੀਵ ਪੱਲੇ ਤਸਵੀਰ ਬਚੀ।
ਉਹ ਬੇਟੇ ਜਨਮ ਮਾਂ ਮੁੱਕ ਗਈ ਕੀ ਤਕਦੀਰ ਰਚੀ, ਤੇਰਾ ਦੇ ਸੰਜੀਵ ਪੱਲੇ ਤਸਵੀਰ ਬਚੀ। ਨਾ ਲੱਭਿਆ ਫੇਰ, ਨਾ ਲੱਭਿਆ ਫੇਰ, ਨਾ ਲੱਭਿਆ ਫੇਰ ਸਰਾਣਾ ਮਾਂ ਦੀ ਬਾਂਹ ਵਰਗਾ। ਹਾਏ ਮਾਂ ਸ਼ਬਦ ਹੈ ਲੋਕੋ ਰੱਬ ਦੇ ਨਾਂ ਵਰਗਾ, ਜੱਗ ਤੇ ਰਿਸ਼ਤਾ ਹੋਰ ਕੋਈ ਨਾ ਵਰਗਾ। ਮਾਂ ਸ਼ਬਦ ਹੈ ਲੋਕੋ। ਦੋ ਪੱਖ ਦੀ ਦੁਨੀਆ ਦੇ ਵਿੱਚ ਪੈਂਦੀ ਧੱਕ ਆ ਬੱਲੀਏ,
ਜੱਗ ਵਿੱਚ ਹੋਇਆ ਹਥਿਆਰ ਨੀ।
ਤੱਤਿਆ ਬੜੇ ਨ ਰੱਖੀ ਬੁੱਲਾਂ ਉੱਤੇ ਚੁੱਪ ਨੀ, ਖਾੜ ਤੂੰ ਘਰਾਣੇ ਅਸੀਂ ਜਿਨ੍ਹਾਂ ਦੇ ਆ ਪੁੱਤ ਨੀ। ਕਿੱਥੇ ਆ ਨਿਸ਼ੂ? ਵੀਹ ਮਿੰਟ। ਠੀਕ ਆ ਜੀ।
ਇਹਨਾਂ ਅਨਮੋਲ ਹੀਰੇ ਵਾਸਤੇ ਜ਼ੋਰਦਾਰ ਤਾੜੀ ਲਾਓ ਸੰਗਤ ਜੀ। ਕੀਤਾ ਜਾ ਰਿਹਾ ਹੈ ਪ੍ਰਬੰਧਕ ਕਮੇਟੀ ਵੱਲੋਂ। ਗੁਰਜੀਤ ਭਾਜੀ, ਗੁਰਜੀਤ ਨਾਲ ਵਾਲੀ ਹੈ ਜੀ। ਭਾਜੀ, ਤੁਸੀਂ ਵੀ ਆਓ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਢਿੱਲੋਂ ਸਾਹਿਬ ਕਿੱਧਰ ਗਏ? ਢਿੱਲੋਂ ਸਾਹਿਬ ਹੈਗੇ ਨਹੀਂ? ਠੀਕ ਹੈ ਜੀ। ਹਾਂਜੀ, ਸਰਦਾਰ ਸਤਨਾਮ ਸਿੰਘ ਜੀ ਢਿੱਲੋਂ ਸਾਹਿਬ, ਜਿਨ੍ਹਾਂ ਦਾ ਮਾਣ ਸਤਿਕਾਰ ਕੀਤਾ ਨਹੀਂ ਨਜ਼ਰ ਆਪਾਂ ਤੋਹੀਨ ਨਹੀਂ ਕਰਨੀ ਮਹਿਫਲ ਦੇ, ਸੁਣਨਾ ਵੀ ਹੈ ਤੋ ਬਖੂਬੀ ਸੱਚੀਆਂ ਤੇ ਸੁੱਚੀਆਂ ਗੱਲਾਂ ਤੁਹਾਡੇ ਸਾਹਮਣੇ। ਇੰਦਰ ਭਾਜੀ, ਆ ਜਾਓ ਤੁਸੀਂ ਉੱਤੇ।
ਕਿੱਥੇ ਆ ਨਿਸ਼ੂ? ਵੀਹ ਮਿੰਟ।